ਜਲਾਲਾਬਾਦ ਦੇ ਖੇਤਰ ਦੇ ਵਿੱਚ ਰੇਤੇ ਦੀ ਨਾਜਾਇਜ਼ ਮਾਈਨਿੰਗ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆ ਗਈ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਦੋ ਟਰੈਕਟਰਾਂ ਨੂੰ ਕਬਜ਼ੇ ਦੇ ਵਿੱਚ ਲਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਖਿਲਾਫ ਪੁਲਿਸ ਵੱਲੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਇਸੇ ਤਹਿਤ ਹੀ ਬੀਤੀ ਰਾਤ ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਕੀਤੇ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਅਮਲ ਵਿੱਚ ਲਿਆਉਂਦੇ ਹੋਏ ਟਰੈਕਟਰ ਟਰਾਲੀਆਂ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਅਣਪਛਾਤੇ ਵਾਹਨ ਚਾਲਕਾਂ ਤੇ ਵੀ ਮਾਮਲਾ ਦਰਜ ਕੀਤਾ ਹੈ।
ਦੇਖੋ, ਸਾਨੂੰ ਕਈ ਵਾਰ ਕਿਸੇ ਨੂੰ ਫੜਨ ਲਈ ਆਪਣੇ ਤੌਰ ਤੇ ਖੁਫੀਆ ਸੋਰਸ ਲਗਾਉਣੇ ਪੈਂਦੇ ਨੇ, ਉਹਨਾਂ ਨਾਲ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਗੱਲਾਂ ਬਾਤਾਂ ਵੀ ਕਰਨੀਆਂ ਪੈਂਦੀਆਂ ਲਾਲਚ ਦੇਣ ਲਈ। ਸੋ ਉਹਦੇ ਤਹਿਤ ਜੇ ਕਿਸੇ ਮੁਲਾਜ਼ਮ ਨੇ ਕੋਈ ਗੱਲ ਕੀਤੀ ਵੀ ਆ ਤਾਂ ਉਹ ਅਸੀਂ ਉਹਨਾਂ ਨੂੰ ਫੜਨ ਲਈ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਹੀ ਅਸੀਂ ਇਹ ਕੋਈ ਕਾਰਵਾਈ ਕੀਤੀ ਆ ਜਿਹਦਾ ਉਹ ਨਜਾਇਜ਼ ਫਾਇਦਾ ਉਠਾ ਰਹੇ ਨੇ। ਜੇਕਰ ਸਾਡੀ ਕੋਈ ਮਿਲੀ ਭੁਗਤ ਆ ਜਾਂ ਮੇਰੇ ਮੁਲਾਜ਼ਮਾਂ ਦੀ ਮਿਲੀ ਭੁਗਤ ਆ ਤਾਂ ਅਸੀਂ ਉਹਨਾਂ ਦੀ ਟਰਾਲੀ ਸੀ ਉਹ ਕਿਉਂ ਫੜਨੀ ਸੀ? ਉਹਦੇ ਤਹਿਤ ਹੀ ਅਸੀਂ ਜਿਹੜਾ ਕੱਲ੍ਹ ਜਿਹੜਾ ਉਸੇ ਵਕਤ ਪਰਚਾ ਦਰਜ ਕੀਤਾ ਚੁਰਾਸੀ ਨੰਬਰ ਥਾਣਾ ਸਦਰ ਦੇ ਵਿੱਚ, ਜਿਹਦੇ ਵਿੱਚ ਅਸੀਂ ਦੋ ਟਰਾਲੀਆਂ ਜਿਹੜੀਆਂ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਸੋ ਅੱਗੇ ਵੀ ਅਸੀਂ ਜਿਹੜਾ ਇਹ ਕਾਰਵਾਈ ਕਰਦੇ ਰਹਾਂਗੇ।
ਇਹ ਬਾਈ ਨੇਮ ਮਾਮਲਾ ਦਰਜ ਦਰਜ ਕੀਤਾ ਗਿਆ ਜਾਂ?
ਦੇਖੋ ਜੀ, ਜਿਹੜੀ ਇਹ ਹਾਲ ਦੀ ਘੜੀ ਬਾਈ ਨੇਮ ਨਹੀਂ ਗੀ, ਸਾਡੇ ਕੋਲੇ ਪਹਿਲਾਂ ਤੋਂ ਜਾਣਕਾਰੀ ਸੀ ਕਿ ਕੁਝ ਲੋਕ ਆ ਜਿਹੜੇ ਉਹ ਨਜਾਇਜ਼ ਮਾਈਨਿੰਗ ਕਰ ਰਹੇ ਆ, ਕਿਉਂਕਿ ਦੇਖੋ ਉੱਥੇ ਇੱਕ ਨਹੀਂ ਕਈ ਹੋਰ ਵੀ ਜਿਹੜੇ ਅਨਸਰ ਆ ਉਹ ਨਜਾਇਜ਼ ਮਾਈਨਿੰਗ ਕਰ ਰਹੇ ਆ, ਜਿਹੜੇ ਗਾਹੇ ਬਗਾਹੇ ਇੱਕ ਟਾਈਮ ਨਹੀਂ, ਟਾਈਮ ਬੇ ਟਾਈਮ ਉੱਥੇ ਆਉਂਦੇ ਰਹਿੰਦੇ ਆ। ਸੋ ਅਸੀਂ ਇੱਕ ਵਾਰ ਬਾਈ ਨੇਮ ਪਰਚਾ ਦਰਜ ਨਹੀਂ ਕੀਤਾ, ਅਸੀਂ ਇੱਕ ਖੁਫੀਆ ਤੌਰ ਤੇ ਐਫ ਆਈ ਆਰ ਦਰਜ ਕਰਕੇ ਉੱਥੇ ਰੇਡ ਕੀਤੀ ਸੀ, ਜਿਹਦੇ ਤਹਿਤ ਅਸੀਂ ਦੋ ਟਰਾਲੀਆਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਔਰ ਦੋ ਟਰਾਲੀਆਂ ਉਸ ਮੁਕੱਦਮੇ ਦੇ ਵਿੱਚ ਬਰਾਮਦ ਕੀਤੀਆਂ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।